ਸਵੇਰ ਦਾ ਸਮਾਂ ਹੈ। ਲਾਹੌਰ ਸ਼ਹਿਰ ਦੇ ਵਿੱਚ ਸਵੇਰ ਤੋਂ ਹੀ ਭੀੜ ਵਧਣੀ ਸ਼ੁਰੂ ਹੋ ਗਈ ਹੈ। ਦੂਰੋਂ ਨੇੜੋਂ ਸੈਲਾਨੀ ਲਾਹੌਰ ਦੇ ਆਲੀਸ਼ਾਨ ਸਿੱਖ ਰਾਜ ਦੇ ਕਿਲ੍ਹੇ ਨੂੰ ਦੇਖਣ ਆ ਰਹੇ ਹਨ। ਇਹਨਾਂ ਹੀ ਸੈਲਾਨੀਆਂ ਦੇ ਵਿੱਚੋਂ ਪੰਜਾਬ ਭਾਰਤ ਤੋਂ ਆਇਆ ਇੱਕ ਗੁਰਸਿੱਖ ਸੈਲਾਨੀ ਸਰਬਜੀਤ ਸਿੰਘ ਵੀ ਮੌਜੂਦ ਹੈ। ਉਹ ਲਾਹੌਰ ਦੀਆਂ ਗਲੀਆਂ ਵਿੱਚ ਘੁੰਮ ਰਿਹਾ ਹੈ। ਅਚਾਨਕ ਇੱਕ ਸਥਾਨਕ ਵਿਅਕਤੀ ਫੈਜ਼ ਅਹਿਮਦ ਉਸ ਦੇ ਕੋਲ ਆਂਦਾ ਹੈ ਅਤੇ ਸਰਦਾਰ ਦੇ ਮੋਢੇ ਤੇ ਹੱਥ ਰੱਖਦਾ ਹੈ। ਫੈਜ਼ ਨੇ ਮੁਸਕਰਾਉਂਦਿਆਂ ਕਿਹਾ, ਸਰਬਜੀਤ ਭਾਈ, ਤੁਸੀਂ ਬਾਬਾ ਨਾਨਕ ਜੀ ਦੀ ਦਰਗਾਹ ਦੇਖਣਾ ਚਾਹੁੰਦੇ ਹੋ? ਸਰਬਜੀਤ ਨੇ ਹੈਰਾਨੀ ਨਾਲ ਸਿਰ ਖੁਰਕਦੇ ਹੋਏ ਕਿਹਾ, ਮੇਰਾ ਮਤਲਬ? ਕੀ ਤੁਹਾਡਾ ਮਤਲਬ ਬਾਬਾ ਨਾਨਕ ਜੀ ਦਾ ਗੁਰਦੁਆਰਾ? ਇੱਥੇ ਤਾਂ ਕਈ ਗੁਰਦੁਆਰੇ ਹਨ। ਇੱਕ ਗੁਰਦੁਆਰਾ ਜਨਮ ਅਸਥਾਨ ਨਨਕਾਣਾ ਸਾਹਿਬ ਹੈ, ਉਹ ਤਾਂ ਮੈਂ ਦੇਖ ਲਿਆ ਹੈ। ਇੱਕ ਵਾਰ ਮੈਂ ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਦੇਖਣ ਆਇਆ ਹਾਂ। ਲੇਕਿਨ ਅੱਗੋਂ ਫੈਜ਼ ਨੇ ਸਿਰ ਹਿਲਾਇਆ, ਨਹੀਂ ਭਾਈ ਸਾਹਿਬ, ਮੈਂ ਗੁਰਦੁਆਰੇ ਦੀ ਗੱਲ ਨਹੀਂ ਕਰ ਰਿਹਾ, ਮੈਂ ਬਾਬਾ ਨਾਨਕ ਜੀ ਦੀ ਦਰਗਾਹ ਦੀ ਗੱਲ ਕਰ ਰਿਹਾ ਹਾਂ। ਸਰਬਜੀਤ ਦੀਆਂ ਅੱਖਾਂ ਫੈਲ ਗਈਆਂ। ਦਰਗਾਹ? ਬਾਬਾ ਨਾਨਕ ਜੀ ਦੀ ਦਰਗਾਹ? ਇਹ ਕੀ ਮਜ਼ਾਕ ਹੈ ਯਾਰ? ਉਸਨੇ ਹੱਸਦੇ ਹੋਏ ਕਿਹਾ। ਪਰ ਫੈਜ਼ ਦੇ ਚਿਹਰੇ ਤੇ ਇੱਕ ਗੰਭੀਰਤਾ ਸੀ। ਮੈਂ ਮਜ਼ਾਕ ਨਹੀਂ ਕਰ ਰਿਹਾ ਭਾਈ ਸਾਹਿਬ, ਪੈਂਤੀ ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਇੱਕ ਦਰਗਾਹ ਹੈ, ਜਿੱਥੇ ਬਾਬਾ ਨਾਨਕ ਜੀ ਦੀ ਯਾਦ ਵਿੱਚ ਰੋਜ਼ ਨਮਾਜ਼ ਤੋਂ ਬਾਅਦ Japji Sahib ਦਾ ਪਾਠ ਹੁੰਦਾ ਹੈ। ਸਰਬਜੀਤ ਦੇ ਮਨ ਵਿੱਚ ਇੱਕ ਤੂਫਾਨ ਉੱਠ ਗਿਆ। ਉਸਨੇ ਸੋਚਿਆ, ਮੈਂ ਤਾਂ ਬਾਬਾ ਨਾਨਕ ਜੀ ਦੇ ਕਈ ਗੁਰਦੁਆਰੇ ਦੇਖੇ ਹਨ। ਇੱਥੇ ਕਰਤਾਰਪੁਰ ਸਾਹਿਬ ਦੇਖਿਆ, ਗੁਰਦੁਆਰਾ ਨਨਕਾਣਾ ਸਾਹਿਬ, ਸੁਲਤਾਨਪੁਰ ਲੋਧੀ, ਪਰ ਦਰਗਾਹ, ਇਹ ਕੀ ਮਾਮਲਾ ਹੈ? ਉਸਨੇ ਫੈਜ਼ ਨਾਲ ਜਾਣ ਦਾ ਫੈਸਲਾ ਕੀਤਾ। ਫੈਜ਼ ਨੇ ਆਪਣੀ ਪੁਰਾਣੀ ਮੋਟਰਸਾਈਕਲ ਸਟਾਰਟ ਕੀਤੀ, ਇੱਕ ਯਾਮਾ ਜਿਸ ਦਾ ਰੰਗ ਫਿੱਕਾ ਪੈ ਗਿਆ ਸੀ ਅਤੇ ਇੰਜਣ ਦੀ ਆਵਾਜ਼ ਜਿਵੇਂ ਖੰਘਦੀ ਹੋਵੇ। ਸਰਬਜੀਤ ਉਸ ਦੇ ਪਿੱਛੇ ਬੈਠ ਗਿਆ ਅਤੇ ਦੋਵੇਂ ਲਾਹੌਰ ਤੋਂ ਬਾਹਰ ਨਿਕਲ ਪਏ। ਰਾਹ ਦੇ ਵਿੱਚ ਖੇਤਾਂ ਦੀ ਹਰਿਆਲੀ ਸੀ, ਧਾਨ ਦੇ ਖੇਤ, ਝੋਨੇ ਦੇ ਖੇਤ ਜਿਨ੍ਹਾਂ ਦੇ ਵਿੱਚ ਪਾਣੀ ਦੀਆਂ ਚਮਕਦੀਆਂ ਲੀਰਾਂ, ਕਣਕ ਦੇ ਖੇਤ ਜਿਨ੍ਹਾਂ ਦੀ ਚਮਕ ਸੂਰਜ ਦੀਆਂ ਕਿਰਨਾਂ ਨਾਲ ਸੁਨਹਿਰੀ ਲੱਗ ਰਹੀ ਸੀ। ਥੋੜੀ ਦੂਰ ਤੇ ਇੱਕ ਛੋਟਾ ਜਿਹਾ ਪਿੰਡ ਆਇਆ, ਜਿੱਥੇ ਬੱਚੇ ਧੂੜ ਦੇ ਵਿੱਚ ਗੇਂਦ ਖੇਡ ਰਹੇ ਸਨ। ਇੱਕ ਬਜ਼ੁਰਗ ਔਰਤ ਆਪਣੇ ਵਿਹੜੇ ਵਿੱਚ ਚੁੱਲ੍ਹੇ ਤੇ ਰੋਟੀ ਸੇਕ ਰਹੀ ਸੀ ਅਤੇ ਉਸ ਦੇ ਨਾਲ ਇੱਕ ਛੋਟੀ ਜਿਹੀ ਬੱਕਰੀ ਘੁੰਮ ਰਹੀ ਸੀ। ਸਰਬਜੀਤ ਨੂੰ ਇਹ ਨਜ਼ਾਰਾ ਬਿਲਕੁਲ ਆਪਣੇ ਪੁਰਾਣੇ ਪਿੰਡ ਵਰਗਾ ਲੱਗਿਆ ਅਤੇ ਉਸ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ। ਲਗਭਗ ਇੱਕ ਘੰਟੇ ਦੇ ਸਫ਼ਰ ਤੋਂ ਬਾਅਦ ਉਹ ਉਸ ਪਿੰਡ ਵਿੱਚ ਪਹੁੰਚੇ। ਇਹ ਪਿੰਡ ਸੀ ਬਸਤੀ ਨੂਰਪੁਰ। ਪਿੰਡ ਦੇ ਵਿਚਕਾਰ ਇੱਕ ਛੋਟੀ ਜਿਹੀ ਦਰਗਾਹ ਸੀ। ਦਰਗਾਹ ਦੇ ਗੇਟ ਤੇ ਪੁਰਾਣੀਆਂ ਇੱਟਾਂ ਲੱਗੀਆਂ ਸਨ ਅਤੇ ਉਸ ਦੀਆਂ ਦੀਵਾਰਾਂ ਤੇ ਮੀਂਹ ਦੇ ਪਾਣੀ ਦੇ ਧੱਬੇ ਸਾਫ਼ ਦਿਖਾਈ ਦੇ ਰਹੇ ਸਨ। ਗੇਟ ਦੇ ਉੱਪਰ ਇੱਕ ਲੱਕੜ ਦਾ ਬੋਰਡ ਲੱਗਿਆ ਸੀ, ਜਿਸ ਦੇ ਵਿੱਚ ਉਰਦੂ ਦੇ ਵਿੱਚ ਲਿਖਿਆ ਸੀ, ਦਰਗਾਹ ਬਾਬਾ ਨਾਨਕ। ਫੈਜ਼ ਨੇ ਉਹ ਲਿਖਤ ਪੜ੍ਹ ਕੇ ਸਰਬਜੀਤ ਨੂੰ ਸੁਣਾਈ। ਸਰਬਜੀਤ ਦੀਆਂ ਅੱਖਾਂ ਫੈਲ ਗਈਆਂ। ਉਸਨੇ ਆਪਣੀ ਦਸਤਾਰ ਨੂੰ ਠੀਕ ਕੀਤਾ ਅਤੇ ਹੌਲੀ-ਹੌਲੀ ਅੰਦਰ ਵੱਲ ਤੁਰ ਪਿਆ। ਦਰਗਾਹ ਦਾ ਵਿਹੜਾ ਛੋਟਾ ਸੀ, ਪਰ ਉੱਥੇ ਲਗਭਗ ਵੀਹ ਤੋਂ ਪੱਚੀ ਸਥਾਨਕ ਲੋਕ ਬੈਠੇ ਸਨ। ਕੁਝ ਔਰਤਾਂ ਆਪਣੇ ਬੱਚਿਆਂ ਨੂੰ ਗੋਦੀ ਵਿੱਚ ਲਈ ਬੈਠੀਆਂ ਸਨ। ਸਰਬਜੀਤ ਨੇ ਦੇਖਿਆ ਅਤੇ ਇੱਕ ਬਜ਼ੁਰਗ ਆਦਮੀ ਆਪਣੀ ਤਸਬੀਹ ਯਾਨੀ ਮਾਲਾ ਫੇਰ ਰਿਹਾ ਸੀ। ਸਰਬਜੀਤ ਨੇ ਦੇਖਿਆ ਕਿ ਉੱਥੇ ਕੋਈ ਸਿੱਖ ਨਹੀਂ ਸੀ। ਯਾਰ, ਇਹ ਕੀ ਚੱਕਰ ਹੈ? ਸਿੱਖਾਂ ਨੂੰ ਇਸ ਜਗ੍ਹਾ ਦਾ ਪਤਾ ਕਿਉਂ ਨਹੀਂ ਹੈ? ਉਸਨੇ ਮਨ ਹੀ ਮਨ ਸੋਚਿਆ। ਦਰਗਾਹ ਦੀਆਂ ਦੀਵਾਰਾਂ ਤੇ ਬਾਬਾ ਨਾਨਕ ਜੀ ਦੀਆਂ ਪੁਰਾਣੀਆਂ ਤਸਵੀਰਾਂ ਸਨ। ਇੱਕ ਤਸਵੀਰ ਵਿੱਚ ਬਾਬਾ ਜੀ ਇੱਕ ਨਦੀ ਦੇ ਕੰਢੇ ਬੈਠੇ ਸਨ ਅਤੇ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਸੀ। ਤਸਵੀਰ ਦੀਆਂ ਰੰਗੀਨ ਲਕੀਰਾਂ ਫਿੱਕੀਆਂ ਪੈ ਗਈਆਂ ਸਨ, ਪਰ ਬਾਬਾ ਜੀ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਸਰਬਜੀਤ ਨੂੰ ਹੀ ਦੇਖ ਰਹੇ ਹੋਣ। ਸਰਬਜੀਤ ਦੇ ਰੌਂਗਟੇ ਖੜੇ ਹੋ ਗਏ। ਇੱਕ ਪਾਸੇ ਕੁਝ ਲੋਕ ਮੁਸਲਿਮ ਢੰਗ ਨਾਲ ਨਮਾਜ਼ ਪੜ੍ਹ ਰਹੇ ਸਨ, ਦੂਜੇ ਪਾਸੇ ਇੱਕ ਬਜ਼ੁਰਗ ਆਦਮੀ Japji Sahib ਦਾ ਗੁਟਕਾ ਪੜ੍ਹ ਕੇ ਪਾਠ ਕਰ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ, ਜਿਸ ਨੂੰ ਸੁਣ ਕੇ ਸਰਬਜੀਤ ਦਾ ਦਿਲ ਭਰ ਆਇਆ। ਫੈਜ਼ ਨੇ ਸਰਬਜੀਤ ਨੂੰ ਦਰਗਾਹ ਦੇ ਸੰਭਾਲਕ ਨਾਲ ਮਿਲਾਇਆ। ਉਸ ਦਾ ਨਾਮ ਸੀ ਮੌਲਵੀ ਅਹਿਮਦ ਖਾਨ। ਮੌਲਵੀ ਸਾਹਿਬ ਦੀ ਚਿੱਟੀ ਦਾੜ੍ਹੀ, ਸਿਰ ਤੇ ਟੋਪੀ ਅਤੇ ਸਾਦੇ ਕੱਪੜੇ। ਉਹ ਇੱਕ ਸੱਚੇ ਰੱਬ ਦੇ ਬੰਦੇ ਵਰਗੇ ਲੱਗਦੇ ਸਨ। ਸਰਬਜੀਤ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਮੌਲਵੀ ਨੂੰ ਪੁੱਛਿਆ, ਮੌਲਵੀ ਸਾਹਿਬ, ਮੈਂ ਬਾਬਾ ਨਾਨਕ ਜੀ ਦੇ ਗੁਰਦੁਆਰਿਆਂ ਦੀ ਬੜੀ ਯਾਤਰਾ ਕੀਤੀ, ਬੜੇ ਉਹਨਾਂ ਦੇ ਗੁਰਦੁਆਰੇ ਦੇਖੇ, ਪਰ ਇਹ ਦਰਗਾਹ ਵੇਖ ਕੇ ਮੇਰਾ ਦਿਲ ਹੈਰਾਨ ਰਹਿ ਗਿਆ। ਤੁਸੀਂ ਮੁਸਲਮਾਨ ਹੋ ਅਤੇ ਇੱਥੇ Japji Sahib ਦਾ ਪਾਠ ਕਰਦੇ ਹੋ, ਇਸ ਦਾ ਭਲਾ ਕੀ ਕਾਰਨ ਬਣਿਆ? ਮੌਲਵੀ ਅਹਿਮਦ ਖਾਨ ਨੇ ਇੱਕ ਡੂੰਘਾ ਸਾਹ ਲਿਆ ਅਤੇ ਆਪਣੀ ਤਸਬੀਹ ਨੂੰ ਹੌਲੀ-ਹੌਲੀ ਫੇਰਦੇ ਕਿਹਾ, ਸਿੰਘ ਸਾਹਿਬ, ਇਹ ਦਰਗਾਹ ਸਿਰਫ ਇੱਕ ਇਮਾਰਤ ਨਹੀਂ, ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਬਾਬਾ ਨਾਨਕ ਜੀ ਦੀ ਸਿੱਖਿਆ ਨੇ ਸਾਡੇ ਪੂਰਵਜਾਂ ਦੀ ਜ਼ਿੰਦਗੀ ਬਦਲ ਦਿੱਤੀ ਸੀ। ਮੇਰੇ ਦਾਦਾ ਪੜਦਾਦਿਆਂ ਦੀ ਪੀੜ੍ਹੀ ਨੇ ਇਸ ਜਗ੍ਹਾ ਦੀ ਸੇਵਾ ਕੀਤੀ ਕਿਉਂਕਿ ਇਸ ਨੇ ਸਾਡੇ ਪਰਿਵਾਰ ਨੂੰ ਨਵੀਂ ਰੌਣਕ ਦਿੱਤੀ, ਨਵੀਂ ਰੋਸ਼ਨੀ ਦਿੱਤੀ। ਸਰਬਜੀਤ ਦੀ ਉਤਸੁਕਤਾ ਹੋਰ ਵੱਧ ਗਈ। ਮੌਲਵੀ ਸਾਹਿਬ, ਇਹ ਗੱਲ ਕਿਵੇਂ ਸ਼ੁਰੂ ਹੋਈ? ਤੁਹਾਡੇ ਪੂਰਵਜਾਂ ਨੇ ਅਜਿਹਾ ਕੀ ਕਰਿਆ ਸੀ? ਮੌਲਵੀ ਅਹਿਮਦ ਖਾਨ ਨੇ ਇੱਕ ਛੋਟੀ ਜਿਹੀ ਮੁਸਕਾਨ ਨਾਲ ਕਿਹਾ, ਇਹ ਇੱਕ ਲੰਬੀ ਕਹਾਣੀ ਹੈ ਸਰਬਜੀਤ ਜੀ। ਮੇਰੇ ਨਾਨਕੇ ਪਰਿਵਾਰ ਚੋਂ ਵਡੇਰਿਆਂ ਨੇ, ਮੌਲਵੀ ਇਕਬਾਲ ਖਾਨ ਨੇ ਇਸ ਜਗ੍ਹਾ ਦੀ ਨੀਂਹ ਰੱਖੀ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਸੀ ਜਿਸ ਨੇ ਸਾਡੇ ਪਰਿਵਾਰ ਨੂੰ ਬਾਬਾ ਨਾਨਕ ਦੀ ਸਿੱਖਿਆ ਨਾਲ ਜੋੜ ਦਿੱਤਾ। ਸਰਬਜੀਤ ਦੀ ਉਤਸੁਕਤਾ ਹੋਰ ਵੱਧ ਗਈ। ਮੌਲਵੀ ਸਾਹਿਬ, ਇਹ ਗੱਲ ਭਲਾ ਕਿਵੇਂ ਸ਼ੁਰੂ ਹੋਈ? ਤੁਹਾਡੇ ਪੂਰਵਜਾਂ ਨੇ ਅਜਿਹਾ ਕਿਉਂ ਕੀਤਾ ਕਿ ਇੱਥੇ ਤੁਹਾਨੂੰ ਬਾਬਾ ਨਾਨਕ ਦੀ ਦਰਗਾਹ ਬਣਾਉਣੀ ਪੈ ਗਈ? ਇੱਥੇ ਗੁਰਦੁਆਰਾ ਕਿਉਂ ਨਹੀਂ ਹੈ, ਦਰਗਾਹ ਕਿਉਂ ਹੈ? ਕੀ ਹੈ ਇਸ ਜਗ੍ਹਾ ਦਾ ਇਤਿਹਾਸ? ਕੀ ਗੱਲ ਹੈ ਜੋ ਕਿ ਇਸ ਨੂੰ ਖਾਸ ਬਣਾਉਂਦੀ ਹੈ? ਅੱਗੋਂ ਮੌਲਵੀ ਸਾਹਿਬ ਨੇ ਇਸ ਜਗ੍ਹਾ ਬਾਰੇ ਜੋ ਦੱਸਿਆ, ਸੁਣ ਕੇ ਸਰਬਜੀਤ ਹੈਰਾਨ ਰਹਿ ਗਿਆ। ਅਜਿਹਾ ਕੀ ਸੀ ਇਸ ਜਗ੍ਹਾ ਬਾਰੇ? ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ।
ਸਾਧ ਸੰਗਤ ਜੀ, ਬੇਨਤੀ ਹੈ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਪਰ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੌਲਵੀ ਸਾਹਿਬ ਨੇ ਕਿਹਾ, ਮੇਰੇ ਨਾਨਕੇ ਪਰਿਵਾਰ ਦੇ ਵਿੱਚੋਂ ਇੱਕ ਵਡੇਰੇ ਇਕਬਾਲ ਖਾਨ ਨੇ ਇਸ ਜਗ੍ਹਾ ਦੀ ਨੀਂਹ ਰੱਖੀ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਜਿਸ ਨੇ ਸਾਡੇ ਪਰਿਵਾਰ ਨੂੰ ਬਾਬਾ ਨਾਨਕ ਜੀ ਦੀ ਸਿੱਖਿਆ ਨਾਲ ਜੋੜ ਦਿੱਤਾ। ਮੌਲਵੀ ਅਹਿਮਦ ਖਾਨ ਨੇ ਆਪਣੇ ਸਾਰੀ ਗੱਲ ਸ਼ੁਰੂ ਕੀਤੀ। ਇਹ ਗੱਲ ਹੈ ਅੱਜ ਤੋਂ ਤਕਰੀਬਨ ਇੱਕ ਸੌ ਪੰਜਾਹ ਸਾਲ ਪਹਿਲਾਂ ਦੀ, ਜਦੋਂ ਇਹ ਪਿੰਡ ਬਸਤੀ ਨੂਰਪੁਰ ਬਹੁਤ ਛੋਟਾ ਸੀ। ਇੱਥੇ ਸਿਰਫ ਵੀਹ ਪੱਚੀ ਘਰ ਸਨ ਅਤੇ ਹੁਣ ਦੀ ਤਰ੍ਹਾਂ ਜ਼ਿਆਦਾਤਰ ਲੋਕ ਮੁਸਲਮਾਨ ਹੀ ਸਨ। ਮੇਰੇ ਨਾਨਕੇ ਪਰਿਵਾਰ ਦੇ ਵਿੱਚੋਂ ਅੱਗੇ ਮੌਲਵੀ ਇਕਬਾਲ ਖਾਨ ਇਸ ਪਿੰਡ ਦੀ ਮਸਜਿਦ ਦੇ ਇਮਾਮ ਸਨ। ਉਹ ਬਹੁਤ ਸਖਤ ਸੁਭਾਅ ਦੇ ਸਨ। ਉਹ ਸੋਚਦੇ ਸਨ ਕਿ ਸਿਰਫ ਇਸਲਾਮ ਹੀ ਸੱਚਾ ਹੈ ਅਤੇ ਬਾਕੀ ਸਾਰੇ ਧਰਮ ਗਲਤ ਹਨ। ਉਹ ਆਪਣੀ ਸੋਚ ਨੂੰ ਲੈ ਕੇ ਬਹੁਤ ਜਿੱਦੀ ਹਨ। ਮੌਲਵੀ ਇਕਬਾਲ ਖਾਨ ਦਾ ਘਰ ਪਿੰਡ ਦੇ ਵਿਚਕਾਰ ਸੀ। ਇਹ ਇੱਕ ਮਿੱਟੀ ਦਾ ਘਰ ਸੀ ਜਿਸ ਦੀ ਛੱਤ ਤੇ ਝੁੰਡ ਦੀਆਂ ਟਹਿਣੀਆਂ ਨਾਲ ਢੱਕਿਆ ਹੋਇਆ ਸੀ। ਘਰ ਦੇ ਅੱਗੇ ਇੱਕ ਛੋਟਾ ਜਿਹਾ ਵਿਹੜਾ ਸੀ ਜਿੱਥੇ ਇਕਬਾਲ ਖਾਨ ਦੀ ਪਤਨੀ ਜਮੀਲਾ ਬੇਗਮ ਅਕਸਰ ਆਪਣੇ ਬੱਚਿਆਂ ਨਾਲ ਬੈਠਦੀ ਸੀ। ਉਹਨਾਂ ਦੇ ਤਿੰਨ ਬੱਚੇ ਸਨ, ਦੋ ਬੇਟੇ ਅਸਲਮ ਅਤੇ ਕਾਸਮ ਅਤੇ ਇੱਕ ਬੇਟੀ ਸਾਜਿਦਾ। ਜਮੀਲਾ ਬੇਗਮ ਇੱਕ ਨੇਕ ਦਿਲ ਔਰਤ ਸੀ। ਉਹ ਆਪਣੇ ਘਰ ਦੇ ਸਾਰੇ ਕੰਮ ਸੰਭਾਲਦੀ ਅਤੇ ਪਿੰਡ ਦੀਆਂ ਔਰਤਾਂ ਨੂੰ ਵੀ ਮਦਦ ਕਰਦੀ। ਪਰ ਮੌਲਵੀ ਇਕਬਾਲ ਖਾਨ ਦੀ ਸਖਤ ਸੋਚ ਨੇ ਪਿੰਡ ਦੇ ਵਿੱਚ ਇੱਕ ਵੱਡਾ ਤਣਾਅ ਪੈਦਾ ਕੀਤਾ। ਉਸ ਸਮੇਂ ਪਿੰਡ ਦੇ ਵਿੱਚ ਇੱਕ ਸਿੱਖ ਪਰਿਵਾਰ ਵੀ ਆਇਆ, ਜਿਸ ਪਰਿਵਾਰ ਦਾ ਮੁਖੀ ਸੀ ਸਰਦਾਰ ਜਸਵੰਤ ਸਿੰਘ। ਜਸਵੰਤ ਸਿੰਘ ਇੱਕ ਸਾਦਗੀ ਭਰੀ ਜ਼ਿੰਦਗੀ ਜਿਉਂਦਾ ਸੀ। ਉਹ ਆਪਣੇ ਖੇਤਾਂ ਵਿੱਚ ਕੰਮ ਕਰਦਾ ਅਤੇ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰਦਾ। ਉਸ ਦੀ ਪਤਨੀ ਬੀਬੀ ਗੁਰਮੀਤ ਕੌਰ ਅਤੇ ਉਹਨਾਂ ਦੇ ਦੋ ਬੱਚੇ, ਇੱਕ ਬੇਟਾ ਹਰਜੀਤ ਸਿੰਘ ਅਤੇ ਇੱਕ ਬੇਟੀ ਸੁਰਿੰਦਰ ਕੌਰ ਪਿੰਡ ਵਿੱਚ ਸਭ ਦੇ ਪਿਆਰੇ ਸਨ। ਮੌਲਵੀ ਇਕਬਾਲ ਖਾਨ ਨੂੰ ਜਸਵੰਤ ਸਿੰਘ ਦਾ ਪਰਿਵਾਰ ਬਿਲਕੁਲ ਪਸੰਦ ਨਹੀਂ ਸੀ। ਉਹ ਅਕਸਰ ਮਸਜਿਦ ਦੇ ਵਿੱਚ ਲੋਕਾਂ ਨੂੰ ਕਹਿੰਦੇ, ਇਹ ਸਿੱਖ ਪਰਿਵਾਰ ਸਾਡੇ ਪਿੰਡ ਦੀ ਸ਼ਾਂਤੀ ਨੂੰ ਖਰਾਬ ਕਰ ਰਿਹਾ ਹੈ। ਇਹਨਾਂ ਦੀ ਗੁਰਬਾਣੀ ਦੀ ਆਵਾਜ਼ ਸਾਡੀ ਨਮਾਜ਼ ਵਿੱਚ ਦਖਲ ਪਾਉਂਦੀ ਹੈ। ਇੱਕ ਦਿਨ ਉਹਨਾਂ ਨੇ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਅਤੇ ਜਸਵੰਤ ਸਿੰਘ ਦੇ ਪਰਿਵਾਰ ਨੂੰ ਪਿੰਡ ਛੱਡਣ ਦਾ ਹੁਕਮ ਦੇ ਦਿੱਤਾ। ਜਸਵੰਤ ਸਿੰਘ ਨੇ ਬਹੁਤ ਗੁਹਾਰ ਲਗਾਈ, ਮੌਲਵੀ ਸਾਹਿਬ, ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਅਸੀਂ ਤਾਂ ਆਪਣੇ ਗੁਰੂ ਦੀ ਬਾਣੀ ਪੜ੍ਹਦੇ ਹਾਂ, ਸਾਨੂੰ ਇੱਥੇ ਰਹਿਣ ਦਿਓ। ਪਰ ਮੌਲਵੀ ਇਕਬਾਲ ਖਾਨ ਨੇ ਉਸ ਦੀ ਇੱਕ ਨਾ ਸੁਣੀ। ਜਸਵੰਤ ਸਿੰਘ ਦਾ ਪਰਿਵਾਰ ਆਪਣਾ ਸਮਾਨ ਚੁੱਕ ਕੇ ਪਿੰਡ ਛੱਡ ਕੇ ਚਲਾ ਗਿਆ। ਉਹ ਰਾਤ ਬੜੀ ਠੰਡੀ ਅਤੇ ਹਨੇਰੀ ਸੀ। ਜਸਵੰਤ ਸਿੰਘ ਦੀ ਬੇਟੀ ਸੁਰਿੰਦਰ ਕੌਰ ਬੜੀ ਰੋ ਰਹੀ ਸੀ, ਪਿਤਾ ਜੀ, ਅਸੀਂ ਕਿੱਥੇ ਜਾਵਾਂਗੇ? ਸਾਡਾ ਘਰ ਤਾਂ ਇੱਥੇ ਸੀ। ਜਸਵੰਤ ਸਿੰਘ ਨੇ ਉਸ ਨੂੰ ਗਲੇ ਨਾਲ ਲਗਾ ਲਿਆ। ਬੇਟੀ, ਵਾਹਿਗੁਰੂ ਸਾਡੇ ਨਾਲ ਹੈ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਡੇ ਨਾਲ ਹਨ, ਉਹ ਸਾਨੂੰ ਨਵੀਂ ਥਾਂ ਵੀ ਦੇਣਗੇ। ਉਹ ਪਰਿਵਾਰ ਰਾਤ ਨੂੰ ਹੀ ਲਾਹੌਰ ਦੇ ਵੱਲ ਨਿਕਲ ਗਿਆ। ਜਸਵੰਤ ਸਿੰਘ ਦੇ ਪਰਿਵਾਰ ਦੇ ਜਾਣ ਤੋਂ ਬਾਅਦ ਮੌਲਵੀ ਇਕਬਾਲ ਖਾਨ ਨੂੰ ਲੱਗਿਆ ਵੀ ਉਹਨਾਂ ਨੇ ਪਿੰਡ ਦੀ ਸ਼ਾਂਤੀ ਬਚਾ ਲਈ ਹੈ। ਪਰ ਕੁਝ ਮਹੀਨਿਆਂ ਬਾਅਦ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਸੰਕਟ ਆ ਗਿਆ। ਉਹਨਾਂ ਦੀ ਪਤਨੀ ਜਮੀਲਾ ਬੇਗਮ ਨੂੰ ਇੱਕ ਅਜੀਬ ਜਿਹੀ ਬਿਮਾਰੀ ਹੋ ਗਈ। ਉਸ ਦਾ ਸਰੀਰ ਕਮਜ਼ੋਰ ਹੋਣ ਲੱਗਿਆ ਅਤੇ ਉਸ ਨੂੰ ਤੇਜ਼ ਬੁਖਾਰ ਰਹਿਣ ਲੱਗਿਆ। ਉਹ ਬਿਸਤਰੇ ਤੋਂ ਵੀ ਉੱਠ ਨਾ ਸਕੀ। ਮੌਲਵੀ ਇਕਬਾਲ ਖਾਨ ਦੇ ਪਿੰਡ ਦੇ ਹਕੀਮ ਨੂੰ ਬੁਲਾਇਆ। ਹਕੀਮ ਨੇ ਜਮੀਲਾ ਨੂੰ ਦੇਖਿਆ ਅਤੇ ਸਿਰ ਝੁਕਾ ਲਿਆ। ਮੌਲਵੀ ਸਾਹਿਬ, ਇਹ ਬਿਮਾਰੀ ਅਜੀਬ ਹੈ, ਮੈਂ ਇਸ ਦਾ ਇਲਾਜ ਨਹੀਂ ਕਰ ਸਕਦਾ। ਮੌਲਵੀ ਇਕਬਾਲ ਖਾਨ ਨੇ ਫਿਰ ਲਾਹੌਰ ਦੇ ਵੱਡੇ ਵੱਡੇ ਵੈਦਾਂ ਨੂੰ ਬੁਲਾਇਆ। ਉਹਨਾਂ ਨੇ ਵੀ ਜਮੀਲਾ ਨੂੰ ਦੇਖਿਆ, ਪਰ ਸਭ ਨੇ ਇੱਕੋ ਜਵਾਬ ਦਿੱਤਾ, ਇਸ ਦਾ ਕੋਈ ਇਲਾਜ ਨਹੀਂ। ਜਮੀਲਾ ਦੀ ਹਾਲਾਤ ਦਿਨੋਂ ਦਿਨ ਖਰਾਬ ਹੁੰਦੀ ਗਈ। ਉਸ ਦੀਆਂ ਅੱਖਾਂ ਵਿੱਚ ਸਿਰਫ ਦਰਦ ਸੀ ਅਤੇ ਉਹ ਹੌਲੀ-ਹੌਲੀ ਆਪਣੇ ਸਾਹ ਨੂੰ ਗਿਣ ਰਹੀ ਸੀ। ਮੌਲਵੀ ਇਕਬਾਲ ਖਾਨ ਦਾ ਦਿਲ ਟੁੱਟ ਗਿਆ। ਹਰ ਰੋਜ਼ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹਦਾ, ਦੁਆ ਕਰਦਾ ਅਤੇ ਅੱਲਾ ਨੂੰ ਯਾਦ ਕਰਦਾ, ਯਾ ਅੱਲਾ, ਮੇਰੀ ਜਮੀਲਾ ਨੂੰ ਬਚਾ ਲੈ, ਮੈਂ ਤੇਰੇ ਅੱਗੇ ਸਿਰ ਝੁਕਾਉਣਾ ਹਾਂ। ਪਰ ਉਹਨਾਂ ਦੀਆਂ ਦੁਆਵਾਂ ਦਾ ਕੋਈ ਜਵਾਬ ਨਾ ਮਿਲਿਆ। ਉਹਨਾਂ ਦੇ ਬੱਚੇ ਅਸਲਮ, ਕਾਸਮ ਅਤੇ ਸਾਜਿਦਾ ਵਾਰ-ਵਾਰ ਰੋਣ ਲੱਗੇ। ਅੱਬੂ ਜੀ, ਅੰਮੀ ਨੂੰ ਬਚਾ ਲਓ, ਸਾਜਿਦਾ ਨੇ ਰੋਂਦੇ ਹੋਏ ਕਿਹਾ। ਇੱਕ ਰਾਤ ਜਦੋਂ ਜਮੀਲਾ ਦੀ ਸਾਹ ਰੁਕਣ ਵਾਲੇ ਸਨ, ਮੌਲਵੀ ਇਕਬਾਲ ਖਾਨ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਉਹਨਾਂ ਨੇ ਇੱਕ ਨੂਰਾਨੀ ਚਿਹਰੇ ਵਾਲੇ ਬਜ਼ੁਰਗ ਨੂੰ ਦੇਖਿਆ। ਉਹ ਬਜ਼ੁਰਗ ਸਾਦੇ ਕੱਪੜਿਆਂ ਵਿੱਚ ਸਨ, ਇੱਕ ਚਿੱਟਾ ਕੁੜਤਾ ਪਜਾਮਾ ਅਤੇ ਸਿਰ ਦੇ ਉੱਪਰ ਇੱਕ ਸਾਦੀ ਪੱਗ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਸਾਰੀ ਦੁਨੀਆ ਦਾ ਦੁੱਖ ਉਹਨਾਂ ਨੇ ਆਪਣੇ ਅੰਦਰ ਸਮੋ ਲਿਆ ਹੋਵੇ। ਉਸ ਬਜ਼ੁਰਗ ਨੇ ਮੌਲਵੀ ਇਕਬਾਲ ਖਾਨ ਨੂੰ ਕਿਹਾ, ਇਕਬਾਲ, ਤੂੰ ਰੱਬ ਨੂੰ ਧਰਮ ਦੀਆਂ ਹੱਦਾਂ ਵਿੱਚ ਨਹੀਂ ਬੰਨ੍ਹ ਸਕਦਾ। ਰੱਬ ਇੱਕ ਹੈ ਅਤੇ ਉਹ ਸਾਰਿਆਂ ਦਾ ਹੈ। ਜੇ ਤੂੰ ਆਪਣੀ ਪਤਨੀ ਨੂੰ ਬਚਾਉਣਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹੈ ਤੇਰਾ ਇਹ ਦੁੱਖ ਟਲ ਜਾਵੇ, ਤਾਂ ਪਿੰਡ ਦੇ ਬਾਹਰ ਜਾ। ਉੱਥੇ ਇੱਕ ਸਿੱਖ ਧਰਮ ਦਾ ਸਾਧੂ ਰਹਿੰਦਾ ਹੈ, ਬਿਲਕੁਲ ਸੱਚਾ ਹੈ, ਪਾਕ ਦਿਲ, ਪੀਰਾਂ ਦਾ ਪੀਰ ਹੈ। ਉਸ ਨੂੰ ਮਿਲ ਅਤੇ ਉਸ ਦੀ ਸਿੱਖਿਆ ਨੂੰ ਸਮਝ। ਮੌਲਵੀ ਇਕਬਾਲ ਦੀ ਨੀਂਦ ਖੁੱਲ੍ਹ ਗਈ। ਉਹ ਸੋਚ ਵਿੱਚ ਪੈ ਗਿਆ, ਇੱਥੇ ਕਿਹੜਾ ਪੀਰ ਹੈ? ਇਹ ਕਿਹੜਾ ਸੁਪਨਾ ਸੀ? ਇੱਕ ਸਿੱਖ ਸਾਧੂ? ਮੈਂ ਤਾਂ ਕਿਸੇ ਮੁਸਲਮ ਸਾਧੂ ਕੋਲ ਅੱਜ ਤੱਕ ਨਹੀਂ ਗਿਆ, ਇਹ ਤਾਂ ਫਿਰ ਵੀ ਸਿੱਖ ਹੈ। ਮੈਂ ਤਾਂ ਸਿੱਖਾਂ ਨੂੰ ਪਿੰਡ ਤੋਂ ਵੀ ਬਾਹਰ ਕੱਢ ਦਿੱਤਾ, ਫਿਰ ਮੈਂ ਕਿਵੇਂ ਉਸ ਨੂੰ ਮਿਲਣ ਜਾ ਸਕਦਾ ਹਾਂ? ਪਰ ਜਮੀਲਾ ਦੀ ਹਾਲਾਤ ਨੂੰ ਦੇਖ ਕੇ ਉਸ ਦਾ ਦਿਲ ਭਰ ਆਇਆ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਸਾਧੂ ਨੂੰ ਲੱਭਣਗੇ, ਭਾਵੇਂ ਉਹਨਾਂ ਨੂੰ ਆਪਣੀ ਸ਼ਰਮ ਨੂੰ ਪਾਸੇ ਰੱਖਣਾ ਪਵੇ। ਅਗਲੀ ਹੀ ਸਵੇਰ ਮੌਲਵੀ ਇਕਬਾਲ ਖਾਨ ਪਿੰਡ ਦੇ ਬਾਹਰ ਗਏ। ਸੂਰਜ ਹੁਣੇ-ਹੁਣੇ ਉੱਗਿਆ ਸੀ ਅਤੇ ਖੇਤਾਂ ਦੇ ਵਿੱਚ ਤਾਜ਼ੀ ਸਵੇਰ ਦੀ ਮਹਿਕ ਫੈਲੀ ਹੋਈ ਸੀ। ਧਾਨ ਦੇ ਖੇਤ ਵਿੱਚ ਤਰੇਲ ਸੀ ਅਤੇ ਪੰਛੀ ਆਪਣੀ ਮਿੱਠੀਆਂ ਆਵਾਜ਼ਾਂ ਵਿੱਚ ਚਹਿਕ ਰਹੇ ਸਨ। ਮੌਲਵੀ ਇਕਬਾਲ ਖਾਨ ਨੇ ਪਿੰਡ ਦੇ ਬਾਹਰ ਇੱਕ ਪੁਰਾਣੀ ਬੇਰੀ ਦੇ ਰੁੱਖ ਵੱਲ ਜਾਣ ਵਾਲੀ ਪਗਡੰਡੀ ਫੜ ਲਈ। ਉਹ ਰੁੱਖ ਪਿੰਡ ਦੇ ਬਾਹਰ ਇੱਕ ਛੋਟੀ ਜਿਹੀ ਟਿੱਕਰੀ ਤੇ ਸੀ, ਜਿੱਥੇ ਇੱਕ ਛੋਟਾ ਜਿਹਾ ਤਲਾਅ ਸੀ। ਤਲਾਅ ਦਾ ਪਾਣੀ ਸਾਫ਼ ਸੀ ਅਤੇ ਉਸ ਦੇ ਵਿੱਚ ਸੂਰਜ ਦੀਆਂ ਕਿਰਨਾਂ ਚਮਕ ਰਹੀਆਂ ਸਨ। ਉਸ ਬੇਰੀ ਦੇ ਰੁੱਖ ਹੇਠ ਇੱਕ ਸਿੱਖ ਬੈਠਾ ਸੀ। ਉਸ ਦੀ ਦਾੜ੍ਹੀ ਸਫੇਦ, ਅਤੇ ਉਸ ਦੇ ਚਿੱਟੇ ਕੱਪੜੇ ਪਾਏ ਹੋਏ ਸਨ। ਉਸ ਦੀ ਪੱਗ ਵੀ ਸਾਦੀ ਸੀ ਅਤੇ ਉਸ ਦੇ ਸਾਹਮਣੇ ਇੱਕ ਛੋਟੀ ਜਿਹੀ ਥਾਲੀ ਰੱਖੀ ਸੀ, ਜਿਸ ਦੇ ਵਿੱਚ ਥੋੜ੍ਹਾ ਜਿਹਾ ਖਾਣਾ ਸੀ। ਉਹ Japji Sahib ਦੇ ਵਾਰ-ਵਾਰ ਪਾਠ ਕਰੇ ਜਾ ਰਿਹਾ ਸੀ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਮਿਠਾਸ ਸੀ, ਜਿਵੇਂ ਦਰਿਆ ਦਾ ਪਾਣੀ ਵਗਦਾ ਹੋਵੇ। ਮੌਲਵੀ ਇਕਬਾਲ ਖਾਨ ਨੇ ਉਸ ਨੂੰ ਦੇਖਿਆ ਅਤੇ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਮਹਿਸੂਸ ਹੋਈ, ਕਿਉਂਕਿ ਸੱਚੇ ਸਾਧੂਆਂ ਦੇ ਦਰਸ਼ਨ ਕਰਕੇ ਹੀ, ਸੱਚੇ ਸੰਤਾਂ ਨੂੰ ਦੇਖ ਕੇ ਹੀ ਮਨ ਜਿਹੜਾ ਹੈ ਸ਼ਾਂਤ ਹੋ ਜਾਂਦਾ ਹੈ। ਹੌਲੀ ਹੌਲੀ ਨੇੜੇ ਆਇਆ ਅਤੇ ਸਲਾਮ ਕੀਤਾ। ਉਸ ਸਿੱਖ ਨੇ ਪਾਠ ਰੋਕਿਆ ਅਤੇ ਮੁਸਕਰਾਉਂਦਿਆਂ ਕਿਹਾ, ਸਤਿ ਸ਼੍ਰੀ ਅਕਾਲ ਮੌਲਵੀ ਸਾਹਿਬ, ਕੀ ਹਾਲ ਹੈ? ਮੌਲਵੀ ਇਕਬਾਲ ਨੇ ਆਪਣੀ ਪਤਨੀ ਦੀ ਬਿਮਾਰੀ ਦੀ ਗੱਲ ਦੱਸੀ। ਸੰਤ ਜੀ, ਮੇਰੀ ਪਤਨੀ ਮਰਨ ਦੀ ਕਗਾਰ ਤੇ ਹੈ। ਮੈਨੂੰ ਸੁਪਨੇ ਦੇ ਵਿੱਚ ਇੱਕ ਸੰਦੇਸ਼ ਮਿਲਿਆ ਕਿ ਤੁਸੀਂ ਮੇਰੀ ਮਦਦ ਕਰ ਸਕਦੇ ਹੋ। ਸੰਤ ਜੀ ਨੇ ਇੱਕ ਡੂੰਘਾ ਸਾਹ ਲਿਆ ਅਤੇ ਆਪਣੀਆਂ ਅੱਖਾਂ ਮੀਚ ਕੇ ਇੱਕ ਪਲ ਦੇ ਲਈ ਚੁੱਪ ਰਹੇ। ਫਿਰ ਉਹਨਾਂ ਨੇ ਅੱਖਾਂ ਖੋਲ੍ਹੀਆਂ ਅਤੇ ਇੱਕ ਗੰਭੀਰ ਆਵਾਜ਼ ਵਿੱਚ ਕਿਹਾ, ਮੈਂ ਉਸ ਸਿੱਖ ਪਰਿਵਾਰ ਦਾ ਦਰਦ ਮਹਿਸੂਸ ਕਰ ਸਕਦਾ ਹਾਂ ਜਿਸ ਨੂੰ ਤੁਸੀਂ ਸਿਰਫ ਸਿੱਖ ਹੋਣ ਦੇ ਗੁਨਾਹ ਨਾਲ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀ। ਮੌਲਵੀ ਇਕਬਾਲ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਉਸ ਨੂੰ ਯਾਦ ਆਇਆ ਕਿ ਕਿਵੇਂ ਉਸਨੇ ਜਸਵੰਤ ਦੇ ਪਰਿਵਾਰ ਨੂੰ ਜਲੀਲ ਕੀਤਾ ਅਤੇ ਉਸ ਦੇ ਪੈਰ ਕੰਬਣ ਲੱਗੇ। ਉਸਨੇ ਸਿਰ ਝੁਕਾ ਲਿਆ। ਸੰਤ ਜੀ, ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ, ਤੁਹਾਡੇ ਧਰਮ ਦੇ ਲੋਕਾਂ ਨਾਲ, ਮੈਨੂੰ ਮਾਫ ਕਰ ਦਿਓ, ਮੇਰੀ ਪਤਨੀ ਨੂੰ ਬਚਾ ਲਿਓ। ਸੰਤ ਜੀ ਨੇ ਮੁਸਕਰਾਉਂਦਿਆਂ ਕਿਹਾ, ਮੌਲਵੀ ਸਾਹਿਬ, ਮੇਰੇ ਗੁਰੂ ਬਾਬਾ ਨਾਨਕ ਜੀ, ਉਹਨਾਂ ਨੇ ਮੈਨੂੰ ਸਿਖਾਇਆ ਹੈ ਕਿ ਸਾਰੇ ਇਨਸਾਨ ਇੱਕੋ ਨੇ। ਮੈਂ ਤੁਹਾਡੇ ਨਾਲ ਕੋਈ ਵੈਰ ਨਹੀਂ ਰੱਖਦਾ, ਪਰ ਤੁਸੀਂ ਆਪਣੇ ਦਿਲ ਦੀ ਸ਼ਕਤੀ ਨੂੰ ਛੱਡ ਦਿਓ। ਉਹਨਾਂ ਨੇ ਇੱਕ ਛੋਟੀ ਜਿਹੀ ਪੋਥੀ ਕੱਢੀ ਅਤੇ ਮੌਲਵੀ ਇਕਬਾਲ ਨੂੰ ਦੇ ਦਿੱਤੀ। ਇਹ Japji Sahib ਦੀ ਪੋਥੀ ਹੈ, ਤੁਸੀਂ ਆਪਣੀ ਪਤਨੀ ਦੇ ਸਿਰਹਾਣੇ ਬੈਠ ਕੇ ਇਸ ਦਾ ਪਾਠ ਕਰੋ ਅਤੇ ਆਪਣੇ ਦਿਲ ਦੇ ਵਿੱਚ ਸਾਰੇ ਵੈਰ ਵਿਰੋਧ ਨੂੰ ਖਤਮ ਕਰ ਦਿਓ। ਬਸ ਯਾਦ ਰੱਖਣਾ, ਅੱਜ ਤੋਂ ਬਾਅਦ ਕਦੇ ਕਿਸੇ ਨੂੰ ਧਰਮ ਦੇ ਖਾਤਰ ਮਾੜਾ ਚੰਗਾ ਨਹੀਂ ਬੋਲਣਾ। ਸਾਰੇ ਇਨਸਾਨ ਇੱਕੋ ਹਨ, ਸਭ ਧਰਮ ਇੱਕੋ ਹੈ, ਬਸ ਰਸਤੇ ਅਲੱਗ-ਅਲੱਗ ਹਨ, ਮੰਜ਼ਿਲ ਸਭ ਦੀ ਇੱਕੋ ਹੈ। ਮੌਲਵੀ ਇਕਬਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੂੰ ਅਹਿਸਾਸ ਹੋਇਆ ਕਿ ਬਾਬਾ ਨਾਨਕ ਜੀ ਦੀ ਸਿੱਖਿਆ ਵਿੱਚ ਇੱਕ ਅਜੀਬ ਜਿਹੀ ਤਾਕਤ ਸੀ। ਜਮੀਲਾ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਆ ਗਈ ਸੀ। ਮੌਲਵੀ ਨੇ ਉੱਦਾਂ ਹੀ ਕੀਤਾ। ਘਰੇ ਜਾ ਕੇ ਜਮੀਲਾ ਦੇ ਸਹਾਰੇ ਬੈਠ ਕੇ ਅਤੇ ਹੌਲੀ-ਹੌਲੀ ਪਾਠ ਕਰਨਾ ਸ਼ੁਰੂ ਕਰ ਦਿੱਤਾ। Japji Sahib ਦੀਆਂ ਤੁਕਾਂ ਜੋ ਕਿ ਉੱਥੇ ਫਾਰਸੀ ਦੇ ਵਿੱਚ ਲਿਖਿਆ ਸਨ, ਮੌਲਵੀ ਹੌਲੀ-ਹੌਲੀ ਉਹਨਾਂ ਨੂੰ ਪੜ੍ਹਦਾ ਅਤੇ ਆਪਣੇ ਨਮਾਜ਼ ਵਾਲੇ ਢੰਗ ਨਾਲ ਹੌਲੀ-ਹੌਲੀ ਕਰਦਿਆਂ ਜੋੜ ਤੋੜ ਕੇ Japji Sahib ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਦਾ। ਹੌਲੀ-ਹੌਲੀ Japji Sahib ਮੌਲਵੀ ਨੂੰ ਕੰਠ ਹੋ ਗਿਆ ਅਤੇ Japji Sahib ਪੜ੍ਹਨ ਦੇ ਨਾਲ ਜਮੀਲਾ ਬਾਨੋ ਦੀ ਹੌਲੀ-ਹੌਲੀ ਸਿਹਤ ਵੀ ਜਿਹੜੀ ਹੈ ਠੀਕ ਹੋਣ ਲੱਗੀ। ਇਹ ਵੇਖ ਕੇ ਮੌਲਵੀ ਇਕਬਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਬਾਬਾ ਨਾਨਕ ਜੀ ਦੀ ਸਿੱਖਿਆ ਵਿੱਚ ਇੱਕ ਅਜੀਬ ਜਿਹੀ ਤਾਕਤ ਸੀ। ਜਮੀਲਾ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਆ ਗਈ, ਜਿਵੇਂ ਉਸ ਦੀ ਰੂਹ ਨੂੰ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਉਸ ਦੀ ਆਵਾਜ਼ ਜੋ ਪਹਿਲਾਂ ਕਮਜ਼ੋਰ ਸੀ, ਹੁਣ ਥੋੜ੍ਹੀ ਜਿਹੀ ਮਜ਼ਬੂਤ ਹੋਈ। ਇਕਬਾਲ, ਮੈਂ ਠੀਕ ਹੋ ਗਈ ਹਾਂ। ਇਹ ਆਵਾਜ਼ ਇਸ ਨੇ ਮੇਰੇ ਦਿਲ ਨੂੰ ਛੂਹ ਲਿਆ, ਜਮੀਲਾ ਨੇ ਹੌਲੀ-ਹੌਲੀ ਕਿਹਾ ਅਤੇ ਉਸ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ। ਮੌਲਵੀ ਇਕਬਾਲ ਨੇ ਜਮੀਲਾ ਦਾ ਹੱਥ ਫੜਿਆ ਅਤੇ ਉਸ ਦੇ ਮੱਥੇ ਤੇ ਉਹ ਪੋਥੀ ਰੱਖ ਦਿੱਤੀ। ਜਮੀਲਾ, ਇਹ ਸਭ ਬਾਬਾ ਨਾਨਕ ਜੀ ਦੀ ਸਿੱਖਿਆ ਦਾ ਕਮਾਲ ਹੈ। ਮੈਂ ਸੰਤ ਜੀ ਦੀ ਸਲਾਹ ਨਾਲ Japji Sahib ਦਾ ਪਾਠ ਕੀਤਾ ਅਤੇ ਇਸ ਨੇ ਸਾਡੀ ਜ਼ਿੰਦਗੀ ਬਚਾ ਲਈ। ਜਮੀਲਾ ਨੇ ਹੈਰਾਨੀ ਨਾਲ ਪੁੱਛਿਆ, ਸੰਤ, ਉਹ ਵੀ ਸਿੱਖ? ਹਾਂ ਜਮੀਲਾ, ਮੈਂ ਗਲਤ ਸੀ। ਮੈਂ ਉਸ ਪਰਿਵਾਰ ਨਾਲ ਬਹੁਤ ਬੁਰਾ ਕੀਤਾ, ਪਰ ਸੰਤ ਜੀ ਨੇ ਮੈਨੂੰ ਮਾਫ ਕਰ ਦਿੱਤਾ ਹੈ। ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ ਕਿ ਰੱਬ ਇੱਕ ਹੈ ਅਤੇ ਸਾਰੇ ਧਰਮ ਉਸ ਦੇ ਰਾਹ ਤੇ ਜੋੜਦੇ ਹਨ। ਮੌਲਵੀ ਇਕਬਾਲ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਨਮੀ ਸੀ। ਉਹ ਸੋਚ ਰਹੇ ਸਨ ਕਿ ਜੇ ਉਹ ਪਹਿਲਾਂ ਇਹ ਸਿੱਖਿਆ ਸਮਝ ਲੈਂਦੇ ਤਾਂ ਜਸਵੰਤ ਸਿੰਘ ਦਾ ਪਰਿਵਾਰ ਪਿੰਡ ਨਾ ਛੱਡਦਾ। ਹੌਲੀ-ਹੌਲੀ ਜਮੀਲਾ ਦੀ ਸਿਹਤ ਵਿੱਚ ਵੱਡੇ ਸੁਧਾਰ ਹੋਣ ਲੱਗੇ। ਇੱਕ ਹਫ਼ਤੇ ਦੇ ਅੰਦਰ-ਅੰਦਰ ਹੀ ਉਹ ਬਿਸਤਰੇ ਤੋਂ ਉੱਠਣ ਦੇ ਕਾਬਲ ਹੋ ਗਈ। ਉਸਨੇ ਆਪਣੇ ਬੱਚਿਆਂ ਨੂੰ ਗਲੇ ਲਗਾਇਆ ਅਤੇ ਸਾਰੇ ਰੋਣ ਲੱਗੇ। ਅੰਮੀ, ਤੁਸੀਂ ਠੀਕ ਹੋ ਗਈਆਂ? ਸਾਜਿਦਾ ਨੇ ਖੁਸ਼ੀ ਨਾਲ ਚੀਕਿਆ। ਜਮੀਲਾ ਨੇ ਮੁਸਕਰਾਉਂਦਿਆਂ ਕਿਹਾ, ਹਾਂ ਬੇਟੀ, ਇਹ ਸਭ ਤੁਹਾਡੇ ਅੱਬੂ ਦੀਆਂ ਦੁਆਵਾਂ ਅਤੇ ਬਾਬਾ ਨਾਨਕ ਜੀ ਦੀ ਸਿੱਖਿਆ ਦਾ ਕਮਾਲ ਹੈ। ਜਮੀਲਾ ਦੀ ਸਿਹਤ ਠੀਕ ਹੋਣ ਤੋਂ ਬਾਅਦ ਮੌਲਵੀ ਇਕਬਾਲ ਖਾਨ ਦੀ ਸੋਚ ਵਿੱਚ ਵੱਡਾ ਬਦਲਾਅ ਆਇਆ। ਉਹ ਹੁਣ ਆਪਣੇ ਪਿੰਡ ਦੇ ਲੋਕਾਂ ਨੂੰ ਵੀ ਨਵੀਂ ਸਿੱਖਿਆ ਦੇਣ ਲੱਗੇ। ਉਹ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹਦੇ ਅਤੇ ਬਾਅਦ ਦੇ ਵਿੱਚ ਸਾਰਿਆਂ ਨੂੰ ਇਕੱਠਾ ਕਰਕੇ ਬਾਬਾ ਨਾਨਕ ਜੀ ਦੀ ਸਿੱਖਿਆ ਸਮਝਾਉਂਦੇ। ਅਸੀਂ ਸਾਰੇ ਇੱਕ ਰੱਬ ਦੇ ਬੰਦੇ ਹਾਂ। ਧਰਮ ਸਾਨੂੰ ਵੰਡਦਾ ਨਹੀਂ ਹੈ, ਸਗੋਂ ਜੋੜਦਾ ਹੈ। ਬਾਬਾ ਨਾਨਕ ਜੀ ਨੇ ਸਾਨੂੰ ਸਿੱਖਿਆ ਦਿੱਤੀ ਕਿ ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਸਾਨੂੰ ਇਹ ਸਿੱਖਿਆ ਅਪਣਾਉਣੀ ਚਾਹੀਦੀ ਹੈ। ਪਰ ਪਿੰਡ ਦੇ ਕੁਝ ਲੋਕਾਂ ਨੂੰ ਇਹ ਗੱਲ ਜਮੀ ਨਹੀਂ। ਉਹਨਾਂ ਨੂੰ ਲੱਗਦਾ ਸੀ ਕਿ ਮੌਲਵੀ ਇਕਬਾਲ ਆਪਣੇ ਧਰਮ ਨੂੰ ਛੱਡ ਰਿਹਾ ਹੈ। ਇੱਕ ਬਜ਼ੁਰਗ ਆਦਮੀ ਸ਼ੇਰ ਮੁਹੰਮਦ ਨੇ ਗੁੱਸੇ ਵਿੱਚ ਕਿਹਾ, ਉਹ ਮੌਲਵੀ ਸਾਹਿਬ, ਤੁਸੀਂ ਸਾਡੇ ਧਰਮ ਛੱਡ ਰਹੇ ਹੋ। ਇਹ Japji Sahib ਦਾ ਪਾਠ ਕਰਨਾ ਸਾਡੇ ਲਈ ਸ਼ਰਮ ਦੀ ਗੱਲ ਹੈ। ਮੌਲਵੀ ਇਕਬਾਲ ਨੇ ਸ਼ਾਂਤੀ ਨਾਲ ਜਵਾਬ ਦਿੱਤਾ, ਸ਼ੇਰ ਮੁਹੰਮਦ ਸਾਹਿਬ, ਮੈਂ ਆਪਣਾ ਧਰਮ ਨਹੀਂ ਛੱਡ ਰਿਹਾ, ਮੈਂ ਆਪਣੇ ਦਿਲ ਨੂੰ ਵੱਡਾ ਕਰ ਰਿਹਾ ਹਾਂ। ਬਾਬਾ ਨਾਨਕ ਜੀ ਦੀ ਸਿੱਖਿਆ ਨੇ ਮੇਰੀ ਪਤਨੀ ਦੀ ਜਾਨ ਬਚਾਈ। ਮੈਂ ਸਿਰਫ ਉਸ ਸੱਚ ਨੂੰ ਸਵੀਕਾਰ ਕਰ ਰਿਹਾ ਹਾਂ। ਪਰ ਸ਼ੇਰ ਮੁਹੰਮਦ ਅਤੇ ਉਸ ਦੇ ਨਾਲ ਦੇ ਕੁਝ ਲੋਕਾਂ ਨੇ ਮੌਲਵੀ ਇਕਬਾਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਪਿੰਡ ਦੀ ਪੰਚਾਇਤ ਨੂੰ ਬੁਲਾਇਆ ਅਤੇ ਮੌਲਵੀ ਨੂੰ ਪਿੰਡ ਛੱਡਣ ਦਾ ਹੁਕਮ ਦੇ ਦਿੱਤਾ। ਜੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ, ਤੁਹਾਨੂੰ ਇੱਥੇ ਨਹੀਂ ਰਹਿਣ ਦੇਣਾ, ਸ਼ੇਰ ਮੁਹੰਮਦ ਨੇ ਗੁੱਸੇ ਵਿੱਚ ਕਿਹਾ। ਮੌਲਵੀ ਇਕਬਾਲ ਦਾ ਦਿਲ ਟੁੱਟ ਗਿਆ। ਉਹ ਸੋਚਣ ਲੱਗਿਆ, ਮੈਂ ਤਾਂ ਸਿਰਫ ਸੱਚ ਦਾ ਰਾਹ ਦਿਖਾਉਣਾ ਚਾਹੁੰਦਾ ਸੀ, ਪਰ ਇਹ ਲੋਕ ਮੇਰੀ ਗੱਲ ਨਹੀਂ ਸਮਝ ਰਹੇ। ਜਮੀਲਾ ਨੇ ਉਸ ਨੂੰ ਗਲੇ ਲਗਾਇਆ ਅਤੇ ਕਿਹਾ, ਇਕਬਾਲ ਜੀ, ਤੁਸੀਂ ਚਿੰਤਾ ਨਾ ਕਰੋ। ਜਿਸ ਰੱਬ ਨੇ ਮੈਨੂੰ ਬਚਾਇਆ ਹੈ, ਉਹ ਸਾਡੇ ਲਈ ਇੱਕ ਨਵਾਂ ਰਾਹ ਵੀ ਦਿਖਾਵੇਗਾ। ਮੌਲਵੀ ਇਕਬਾਲ ਨੇ ਫੈਸਲਾ ਕੀਤਾ ਕਿ ਉਹ ਪਿੰਡ ਦੇ ਬਾਹਰ ਇੱਕ ਛੋਟੀ ਜਿਹੀ ਦਰਗਾਹ ਬਣਾਏਗਾ, ਜਿੱਥੇ ਬਾਬਾ ਨਾਨਕ ਜੀ ਦੀ ਸਿੱਖਿਆ ਨੂੰ ਯਾਦ ਰੱਖ ਸਕੇ। ਉਸਨੇ ਉਸ ਥਾਂ ਨੂੰ ਚੁਣਿਆ ਜਿੱਥੇ ਉਸ ਨੂੰ ਸੁਪਨੇ ਦੇ ਵਿੱਚ ਇੱਕ ਨੂਰਾਨੀ ਬਜ਼ੁਰਗ ਦੀ ਝਲਕ ਮਿਲੀ ਸੀ। ਇਹ ਥਾਂ ਇੱਕ ਛੋਟੀ ਜਿਹੀ ਟਿੱਕਰੀ ਤੇ ਸੀ, ਜਿੱਥੇ ਇੱਕ ਬੇਰੀ ਦਾ ਰੁੱਖ ਅਤੇ ਇੱਕ ਛੋਟਾ ਜਿਹਾ ਤਲਾਅ ਸੀ। ਮੌਲਵੀ ਇਕਬਾਲ ਨੇ ਆਪਣੇ ਬੱਚਿਆਂ ਦੀ ਮਦਦ ਦੇ ਨਾਲ ਇੱਥੇ ਇੱਕ ਛੋਟੀ ਜਿਹੀ ਕੱਚੀ ਇਮਾਰਤ ਬਣਾਈ। ਇੱਕ ਸਾਦੀ ਜਿਹੀ ਦਰਗਾਹ ਸੀ, ਮਿੱਟੀ ਦੀਆਂ ਦੀਵਾਰਾਂ ਜਿਨ੍ਹਾਂ ਤੇ ਚੂਨੇ ਨਾਲ ਪੁਤਾਈ ਕੀਤੀ ਸੀ। ਦਰਗਾਹ ਦੇ ਅੱਗੇ ਇੱਕ ਛੋਟਾ ਜਿਹਾ ਗੇਟ ਬਣਾਇਆ ਅਤੇ ਉਸ ਤੇ ਇੱਕ ਲੱਕੜ ਦਾ ਬੋਰਡ ਲਗਾਇਆ, ਜਿਸ ਤੇ ਲਿਖਿਆ ਸੀ ਦਰਗਾਹ ਬਾਬਾ ਨਾਨਕ। ਇਸ ਦਰਗਾਹ ਦੇ ਅੰਦਰ ਮੌਲਵੀ ਇਕਬਾਲ ਨੇ ਇੱਕ ਛੋਟੀ ਜਿਹੀ ਤਸਵੀਰ ਲਗਾਈ, ਜਿਸ ਦੇ ਵਿੱਚ ਬਾਬਾ ਨਾਨਕ ਜੀ ਇੱਕ ਨਦੀ ਦੇ ਕੰਢੇ ਬੈਠੇ ਹਨ। ਮੌਲਵੀ ਇਕਬਾਲ ਨੇ ਆਪਣੀ ਜ਼ਿੰਦਗੀ ਦੇ ਬਾਕੀ ਦਿਨ ਇਸ ਦਰਗਾਹ ਦੀ ਸੇਵਾ ਵਿੱਚ ਲਗਾ ਦਿੱਤੇ। ਹਰ ਰੋਜ਼ ਸਵੇਰੇ ਨਮਾਜ਼ ਪੜ੍ਹਦਾ ਅਤੇ ਉਸ ਤੋਂ ਬਾਅਦ Japji Sahib ਦਾ ਪਾਠ ਕਰਦਾ। ਹੌਲੀ ਹੌਲੀ ਪਿੰਡ ਦੇ ਕੁਝ ਲੋਕ ਵੀ, ਜਿਨ੍ਹਾਂ ਨੂੰ ਉਸ ਦੀ ਸਿੱਖਿਆ ਪਸੰਦ ਆ ਗਈ, ਇਸ ਦਰਗਾਹ ਦੇ ਵਿੱਚ ਆਉਣ ਲੱਗੇ। ਉਹ ਇੱਥੇ ਆ ਕੇ ਨਮਾਜ਼ ਪੜ੍ਹਦੇ, ਫਿਰ Japji Sahib ਦਾ ਪਾਠ ਸੁਣਦੇ। ਇਸ ਦਰਗਾਹ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਜੋ ਵੀ ਇੱਥੇ ਸੱਚੋ ਮਨੋਂ ਆਉਂਦਾ, ਉਸ ਦੀ ਅਰਦਾਸ ਪੂਰੀ ਹੋਣ ਲੱਗੀ। ਜਿਵੇਂ ਇੱਥੇ ਇੱਕ ਅਜੀਬ ਜਗ੍ਹਾ ਹੋਵੇ ਜਿੱਥੇ ਸਾਰੇ ਧਰਮ ਇਕੱਠੇ ਹੋ ਜਾਂਦੇ ਹਨ। ਮੌਲਵੀ ਇਕਬਾਲ ਦੀ ਇਹ ਰੀਤ ਉਸ ਦੇ ਬੱਚਿਆਂ ਨੇ ਅਪਣਾ ਲਈ। ਉਸ ਦੀ ਜਾਣ ਤੋਂ ਮਗਰੋਂ ਅਸਲਮ ਅਤੇ ਕਾਸਮ ਨੇ ਇਸ ਦਰਗਾਹ ਦੀ ਸੇਵਾ ਜਾਰੀ ਰੱਖੀ। ਉਹਨਾਂ ਦੀਆਂ ਪੀੜ੍ਹੀਆਂ ਨੇ ਇਸ ਰੀਤ ਨੂੰ ਨਿਭਾਇਆ ਅਤੇ ਅੱਜ ਮੌਲਵੀ ਅਹਿਮਦ ਖਾਨ, ਜੋ ਉਸ ਦੀ ਪੰਜਵੀਂ ਪੀੜ੍ਹੀ ਦੇ ਵਿੱਚ ਸੀ, ਇਸ ਦਰਗਾਹ ਦੀ ਸੇਵਾ ਕਰ ਰਿਹਾ ਸੀ। ਮੌਲਵੀ ਅਹਿਮਦ ਖਾਨ ਨੇ ਆਪਣੀ ਕਹਾਣੀ ਖਤਮ ਕੀਤੀ। ਸਰਬਜੀਤ ਸਿੰਘ ਜੀ, ਐਸੇ ਕਰਕੇ ਅਸੀਂ ਇਸ ਦਰਗਾਹ ਦੀ ਸੇਵਾ ਕਰਦੇ ਹਾਂ। ਬਾਬਾ ਨਾਨਕ ਜੀ ਦੀ ਸਿੱਖਿਆ ਨੇ ਸਾਡੇ ਪਰਿਵਾਰ ਨੂੰ ਨਵੀਂ ਜ਼ਿੰਦਗੀ ਦਿੱਤੀ। ਅਸੀਂ ਨਮਾਜ਼ ਵੀ ਪੜ੍ਹਦੇ ਹਾਂ ਅਤੇ Japji Sahib ਦਾ ਪਾਠ ਵੀ ਕਰਦੇ ਹਾਂ, ਕਿਉਂਕਿ ਸਾਨੂੰ ਇਹ ਸਿੱਖਿਆ ਮਿਲੀ ਹੈ ਕਿ ਰੱਬ ਇੱਕ ਹੈ ਅਤੇ ਉਸ ਦਾ ਨਾਮ ਸਾਰਿਆਂ ਲਈ ਇੱਕ ਹੈ। ਭਾਵੇਂ ਅੱਲਾ ਕਹੋ, ਭਾਵੇਂ ਵਾਹਿਗੁਰੂ, ਕੋਈ ਫਰਕ ਨਹੀਂ ਹੈ। ਸਭ ਪਾਸੇ ਬਸ ਇੱਕ ਰੱਬ ਹੈ। ਸਰਬਜੀਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਬਾਬਾ ਨਾਨਕ ਜੀ ਦੀ ਸਿੱਖਿਆ ਸੱਚਮੁੱਚ ਸਾਰੇ ਧਰਮਾਂ ਨੂੰ ਜੋੜਦੀ ਹੈ। ਉਸ ਨੇ ਮੌਲਵੀ ਅਹਿਮਦ ਖਾਨ ਨੂੰ ਗਲੇ ਲਗਾਇਆ ਅਤੇ ਕਿਹਾ, ਮੌਲਵੀ ਸਾਹਿਬ, ਤੁਸੀਂ ਮੈਨੂੰ ਅੱਜ ਇੱਕ ਨਵੀਂ ਸਿੱਖਿਆ ਦਿੱਤੀ ਹੈ। ਮੈਂ ਇਸ ਦਰਗਾਹ ਦੀ ਗੱਲ ਆਪਣੇ ਸਿੱਖ ਭਰਾਵਾਂ ਨੂੰ ਜ਼ਰੂਰ ਦੱਸਾਂਗਾ। ਸਰਬਜੀਤ ਸਿੰਘ ਨੇ ਆਪਣੇ ਸਫ਼ਰ ਦੀਆਂ ਤਸਵੀਰਾਂ ਖਿੱਚੀਆਂ ਅਤੇ ਦਰਗਾਹ ਦੀ ਗੱਲ ਸਾਰੇ ਸਿੱਖ ਭਾਈਚਾਰੇ ਨੂੰ ਦੱਸੀ। ਉਸ ਨੇ ਆਪਣੇ ਪਿੰਡ ਵਿੱਚ ਜਾ ਕੇ ਸਾਰਿਆਂ ਨੂੰ ਇਸ ਦਰਗਾਹ ਦੀ ਕਹਾਣੀ ਸੁਣਾਈ ਅਤੇ ਕਿਹਾ, ਬਾਬਾ ਨਾਨਕ ਜੀ ਦੀ ਗੱਲਾਂ ਨੇ ਸਾਨੂੰ ਸਿਖਾਇਆ ਹੈ ਅਸੀਂ ਸਾਰੇ ਇੱਕ ਹਾਂ। ਇਹ ਦਰਗਾਹ ਇਸ ਸੱਚ ਦੀ ਮਿਸਾਲ ਹੈ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਘਟਨਾ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਕਮੈਂਟਾਂ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਣਾ। ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।